ਲੋਕਡਾਊਨ ਦੇ ਬਾਅਦ ਵਿੱਚ ਬੱਚੇ ਆ ਗਏ ਮੇਰੇ ਕੋਲ, ਇਹੋ ਜਿਹੇ ਆਏ ਜਿਹੜੇ ਕਹਿੰਦੇ ਸੀ ਵੀ ਚਲੋ ਆਹ ਜਿਹੜੀਆਂ ਕੰਧਾਂ ਆਪਣੇ ਕੋਲ ਖਾਲੀ ਪਈਆਂ ਵੀ ਇਹਨਾਂ ਨੂੰ ਆਪਾਂ ਕੋਈ ਪੇਂਟਿੰਗ ਵਗੈਰਾ ਬਣਾਈਏ, ਕੁਝ ਹੋਰ ਬਣਾਈਏ।
ਹੂੰ ਹੂੰ
ਜਿਵੇਂ ਬਟਾਲੀ ਸਾਹਿਬ ਹੋ ਗਏ, ਬਾਬਾ ਆਪਣੇ ਬਾਬਾ ਫਰੀਦ ਜੀ, ਪੈਂਤੀ ਅੱਖਰ ਨਹੀਂ ਕਿਸੇ ਨੂੰ ਯਾਦ ਹੈਗੇ, ਇੱਕ ਬਣਾਈਏ ਬਾਬਾ ਜੀ ਦੀ ਫੋਟੋ।
ਜੀ ਜੀ
ਉਹ ਤੋਂ ਵੱਡੀ ਨਿੰਮ ਆ, ਪਿੱਪਲ, ਜਿਹੜੇ ਆਕਸੀਜਨ ਸਭ ਤੋਂ ਵੱਧ ਦਿੰਦੇ ਆ।
ਬਿਲਕੁਲ।
ਨਿੰਮਾਂ ਬਹੁਤ ਲੱਗੀਆਂ ਹੋਈਆਂ, ਹੁਣ ਮੈਂ ਬਕੈਣਾ ਲਵਾਈਆਂ ਸੀ ਚਾਰ ਪੰਜ, ਉਹ ਵੀ ਚਲੋ ਅਗਲੇ ਸਾਲ ਪਲ ਜਾਣਗੀਆਂ।
ਜੀ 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 ਬਿਲਕੁਲ।
ਜਾਮਣ, ਨਸੂੜਾ, ਮਤਲਬ ਤੂੰ ਤੇ ਉਹ ਕਿਹੜਾ ਰੁੱਖ ਨਹੀਂ ਇੱਥੇ ਕਿਹੜਾ ਨਹੀਂ ਹੈ।
ਹੂੰ
ਕੋਲੇ ਵਾਲੀ ਭੱਠੀ ਦਾ ਜੀ ਸਵਾਦ ਹੀ ਹੋਰ ਆ। ਕਿਵੇਂ ਆਵਾਂ, ਪਹਿਲੋਂ ਬੁੜੀਆਂ ਬਣਾਉਂਦੀਆਂ ਹੁੰਦੀਆਂ ਸੀ ਚੁੱਲ੍ਹੇ 'ਤੇ, ਅਤੇ ਉਹ ਕੰਮ ਆ ਜੀ ਕੋਲੇ ਵਾਲਾ।
ਜੀ ਜੀ
ਦਾਲ ਸਬਜ਼ੀ ਭੱਠੀ 'ਤੇ, ਮਟਰ ਭੱਠੀ 'ਤੇ, ਪਕੌੜੇ ਪਕੂੜੇ ਜੋ ਬਣਾਉਂਦੇ ਇਹ 'ਤੇ ਹੀ ਬਣਾਉਂਦੇ ਆ। ਜਗਦੀਪ ਸਿੰਘ ਜੱਸੋ ਵਾਲੀਏ, ਉਹਨਾਂ ਵਰਗੇ, ਗੁਰਭਜਨ ਗਿੱਲ ਵਰਗੇ, ਨਿਰਾਲੇ ਵਰਗੇ ਅਤੇ ਹੋਰ ਬੜੇ, ਮਤਲਬ ਕਈਆਂ ਦੇ ਨਾਂ ਨਹੀਂ ਯਾਦ ਮੇਰੇ ਹੈਗੇ।
ਜੀ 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 ਜੀ। Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਮੌਜੂਦ ਹਾਂ Ludhiana ਦੇ Punjab ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਜਿੱਥੇ ਕਿ ਤੁਹਾਨੂੰ ਅੱਜ ਦਿਖਾਉਣ ਲਿਆਏ ਹਾਂ Punjab ਦੀ ਇੱਕ ਅਜਿਹੀ ਕੰਟੀਨ ਜਿੱਥੇ ਕਿ ਬੰਦਿਆਂ ਦੀ ਮਹਿਫਿਲ ਹੀ ਨਹੀਂ ਸਗੋਂ ਚਿੜੀਆਂ ਦੀ, ਪਸ਼ੂ ਪੰਛੀਆਂ ਦੀ ਮਹਿਫਿਲ ਵੀ ਇੱਥੇ ਲੱਗਦੀ ਹੈ। ਸੋ ਬਿਲਕੁਲ ਪਹਿਲਾਂ ਕੰਟੀਨ ਦੇ ਇੱਕ ਵਾਰ ਤਸਵੀਰਾਂ ਦੇਖ ਲਵੋ, ਕਿੰਨੀ ਸੋਹਣੀ ਇਹ ਕੰਟੀਨ ਹੈ, ਅ, ਜੋ ਇੰਜ ਲੱਗਦਾ ਵਾ ਜਿਵੇਂ ਤੁਸੀਂ ਖੇਤਾਂ 'ਚ ਹੀ ਬੈਠੇ ਹੋ, ਖੇਤਾਂ ਦੇ ਵਿੱਚ ਬੈਠ ਕੇ ਤੁਸੀਂ ਚਾਹ ਪੀ ਰਹੇ ਹੋ। ਇਸ ਕੰਟੀਨ ਦੇ ਵਿੱਚ ਸਭ ਤੋਂ ਅ, ਵਧੀਆ ਚੀਜ਼ ਹੈ ਜੋ ਕਿ ਅ, ਇਸ ਦੀਆਂ ਮਟਰੀਆਂ, ਇਸ ਦੀ ਚਾਹ, ਜਿਸ ਦੇ ਨਾਲ ਕਿ ਲੋਕ ਜੁੜ ਜਾਂਦੇ ਨੇ, ਸਵਾਦ ਇੰਨਾ ਵੈ। ਔਰ Punjab ਦੀ ਜਗ੍ਹਾ ਜਗ੍ਹਾ ਤੁਹਾਨੂੰ ਇੱਥੇ ਛਾਪ ਦਿਖ ਜਾਵੇਗੀ, ਯਾਨੀ ਕਿ Punjab ਦੀਆਂ ਤੁਕਾਂ, Punjab ਦੀਆਂ ਕਵਿਤਾਵਾਂ, Punjabi ਕਵੀਆਂ ਦੇ ਨਾਮ, ਇਸ ਦੇ ਨਾਲ ਨਾਲ ਤੁਹਾਨੂੰ ਹੋਰ ਵਧੇਰੀਆਂ ਚੀਜ਼ਾਂ ਅਜਿਹੀਆਂ ਮਿਲ ਜਾਣਗੀਆਂ ਜਿਹੜੀ ਕਿ Punjabi ਭਾਸ਼ਾ ਨੂੰ ਹੋਰ ਵੀ ਜ਼ਿਆਦਾ ਵਧਾਉਣ ਦੇ ਲਈ ਅ, ਜੋ ਨਵਾਂ ਯੂਥ ਉਹਨਾਂ ਦੇ ਮਨਾਂ ਦੇ ਵਿੱਚ ਪਾਉਣ ਦੇ ਲਈ ਕੀਤੀ ਜਾਂਦੀ ਹੈ। ਸੋ ਬਿਲਕੁਲ ਗੱਲਬਾਤ ਕਰਦੇ ਹਾਂ ਅ, ਔਰ ਇੱਕ ਵਾਰ ਸੈਟਅਪ ਦੇਖ ਲਵੋ ਕਿ ਉਂਝ ਹੀ ਪੁਰਾਣੇ ਤਰੀਕਿਆਂ ਦੇ ਨਾਲ ਹੈ, ਜੋ ਕਿ ਸਭ ਤੋਂ ਖਾਸ ਚੀਜ਼ ਲੱਗਦੀ ਹੈ। ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ,
ਅ, ਸਭ ਅ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਤੇ ਇੱਕ ਵਾਰ ਜ਼ਰੂਰ ਦੱਸਿਓ ਇਸ ਜਗ੍ਹਾ ਦੇ ਬਾਰੇ।
ਮੇਰਾ ਨਾਮ ਜਨਕਪ੍ਰੀਤ ਸਿੰਘ ਆ ਭਾਜੀ ਅਤੇ ਇਹ ਜਗ੍ਹਾ ਬਹੁਤ ਪੁਰਾਣੀ, ਮੈਨੂੰ ਵੀਹ ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦੇ ਨੂੰ।
ਜੀ ਜੀ ਜੀ
ਅਤੇ ਬਾਕੀ ਮਾਹੌਲ ਤੁਸੀਂ ਦੇਖ ਹੀ ਲਿਆ, ਹਾਂ ਕਿਵੇਂ ਆਪਾਂ ਮੋਟਰ 'ਤੇ ਬੈਠੇ ਹੁੰਦੇ ਆ, ਇਹੋ ਜਿਹਾ ਮਾਹੌਲ ਹੈ ਜੀ ਇੱਥੇ।
ਬਿਲਕੁਲ। ਜੀ। ਅ, ਸੋ ਇੱਥੇ ਅ, ਦੇਖ ਰਹੇ ਹਾਂ ਅਸੀਂ ਕਿ ਯੂਥ ਬੜਾ ਆ ਰਿਹਾ ਵੈ, ਸਾਰੇ ਆ ਰਹੇ, ਟੀਚਰ ਵੀ ਆ ਰਹੇ, ਸਟੂਡੈਂਟ ਵੀ ਆ ਰਹੇ, ਇਕੱਠੇ ਬੈਠ ਕੇ ਚਾਹ ਪੀ ਰਹੇ ਨੇ।
ਅਤੇ
ਇੱਕ ਵਾਰ ਇਹ ਜ਼ਰੂਰ ਦੱਸੋ, ਇੱਥੇ ਚਾਹ ਦੇ ਰਹੇ ਹੋ, ਹੋਰ ਨਾਲ ਨਾਲ ਕੀ ਹੈ ਇੱਥੇ?
ਵੀਰ ਜੀ ਸਾਡੇ ਕੋਲ ਚਾਹ ਹੁੰਦੀ ਹੈ, ਸਮੋਸੇ ਨੂਡਲ ਵਾਲੇ, ਆਲੂ ਵਾਲੇ, ਅਤੇ ਮੇਨ ਸਾਡੇ ਮਸ਼ਹੂਰ ਮਟਰ ਆ।
ਜੀ ਮਟਰ।
ਸਭ ਤੋਂ ਵਧੀਆ ਚਾਹ ਅਦਰਕ ਵਾਲੀ ਅਤੇ ਕੋਲੇ ਵਾਲੀ ਭੱਠੀ ਵਾਲੀ।
ਜੀ ਜੀ। ਅ, ਸੋ ਅ, ਸੋ ਇਹ ਜ਼ਰੂਰ ਦੱਸੋ, ਅੱਜ ਦਾ ਆਧੁਨਿਕ ਸਮਾਂ ਹੋ ਗਿਆ ਵਾ, ਲੋਕ ਇਲੈਕਟ੍ਰਿਕ ਚੀਜ਼ਾਂ ਵਰਤਦੇ ਨੇ, ਅ, ਗੈਸ ਚੁੱਲ੍ਹੇ ਆ ਗਏ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਅ, ਜੋ ਚਾਹ ਹੈ ਕੋਲੇ ਦੀ ਭੱਠੀ ਤੇ ਹੀ ਕਿਉਂ?
ਕੋਲੇ ਵਾਲੀ ਭੱਠੀ ਦਾ ਜੀ ਸਵਾਦ ਹੀ ਹੋਰ ਆ। ਕਿਵੇਂ ਆਵਾਂ, ਪਹਿਲੋਂ ਬੁੜੀਆਂ ਬਣਾਉਂਦੀਆਂ ਹੁੰਦੀਆਂ ਸੀ ਚੁੱਲ੍ਹੇ 'ਤੇ, ਅਤੇ ਉਹ ਕੰਮ ਆ ਜੀ ਕੋਲੇ ਵਾਲਾ।
ਜੀ ਜੀ ਬਿਲਕੁਲ। ਅ, ਚਾਹ ਬਹੁਤ ਸਵਾਦ ਮੰਨੀ ਜਾਂਦੀ ਹੈ, ਲੋਕ ਬੜੀ ਦੂਰੋਂ ਦੂਰੋਂ ਵੀ ਆਉਂਦੇ ਨੇ, ਕੀ ਵਜ੍ਹਾ ਇਸ ਦੀ?
ਚਾਹ ਸਵਾਦ ਬਣਦੀ ਆ, ਉੱਧਰ ਹੀ ਦੇਖੀ ਮਗਰ ਅਤੇ ਕੋਲੇ ਵਾਲੀ ਭੱਠੀ 'ਤੇ ਕੁਦਰਤੀ, ਮਤਲਬ ਇਹ 'ਤੇ ਟੋਟਲ ਅਸੀਂ ਕਿੰਨਾ ਵੀ ਸਮਾਨ ਬਣਾਉਂਦੇ ਹਾਂ, ਦਾਲ ਸਬਜ਼ੀ ਭੱਠੀ 'ਤੇ, ਮਟਰ ਭੱਠੀ 'ਤੇ, ਪਕੌੜੇ ਪਕੂੜੇ ਜੋ ਬਣਾਉਂਦੇ ਇਹ 'ਤੇ ਹੀ ਬਣਾਉਂਦੇ ਹਾਂ।
ਜੀ।
ਸਵੇਰੇ ਮਾੜਾ ਮੋਟਾ ਗੈਸ ਜਾਲ ਲਈਦਾ, ਉਦੋਂ ਬਾਅਦ ਤਾਂ ਬਸ ਭੱਠੀ।
ਜੀ। ਚਾਹ ਬੜੀ ਸਵਾਦ ਹੈ, ਕੀ ਪਾਉਂਦੇ ਹੋ ਚਾਹ 'ਚ?
ਚਾਹ 'ਚ ਕੁਛ ਨਹੀਂ, ਅਦਰਕ ਇਕੱਲਾ ਹੀ, ਬਾਕੀ ਪਿਆਰ, ਬਾਕੀ ਪਿਆਰ ਸਭ ਤੋਂ ਵੱਡੀ।
ਅੱਛਾ ਜੀ, ਅਦਰਕ ਵਾਲੀ ਚਾਹ। ਬਿਲਕੁਲ। ਮਟਰੀਆਂ ਬਾਰੇ ਵੀ ਸੁਣਿਆ ਕਿ ਮਨੁੱਖਾਂ ਨੂੰ ਤਾਂ ਪਸੰਦ ਹੀ ਹੈ ਤੇ ਚਿੜੀਆਂ ਨੂੰ, ਪਸ਼ੂ ਪਸ਼ੂਆਂ ਨੂੰ, ਕਾਟੂਆਂ ਨੂੰ ਬਹੁਤ ਪਸੰਦ ਹੈ ਜੀ।
ਬਸ ਅੱਧੇ ਗਾਹਕ ਤਾਂ ਮੇਰੇ ਉਹੀ ਆ ਜੀ ਕਾਟੋ।
ਬਿਲਕੁਲ ਜੀ।
ਕਈ ਆਉਂਦੇ ਆ ਵੀਹ ਰੁਪਏ ਦੇ ਮਟਰ ਦੇ ਦੇ, ਪੰਜਾਹ ਦੇ ਦੇ ਦੇ, ਅਸੀਂ ਜਾਨਵਰਾਂ ਨੂੰ ਪਾਉਣੇ ਆ। ਅੱਧੇ ਗਾਹਕ ਤਾਂ ਜੀ ਸਾਡੇ ਉਹੀ ਆ, ਖੁਸ਼ ਹੋ ਕੇ ਖਾਂਦੇ ਆ।
ਹਾਂ, ਖੁਸ਼ ਹੋ ਕੇ ਖਾਂਦੇ ਤੁਹਾਡੇ ਜੀ। ਅ, ਸੋ ਬਿਲਕੁਲ ਅ, ਦੇਖਿਆ ਅਸੀਂ ਵੀ ਸਟੂਡੈਂਟਸ ਹੈ ਜਿਹੜੇ ਆਪਣੇ ਜੋਗੀ ਵੀ ਲੈ ਕੇ ਜਾਂਦੇ ਨੇ ਥੋੜੀ ਜੀ, ਉਹਨਾਂ ਜੋਗੀ ਵੀ ਲੈ ਕੇ ਜਾਂਦੇ ਨੇ।
ਆਪਦੇ ਜੋਗੀ ਵੀ ਮਤਲਬ ਸੈਰ ਵਾਲੇ ਬਹੁਤ ਆਉਂਦੇ ਆ, ਉਹ ਵੀ ਲੈ ਕੇ ਜਾਂਦੇ ਆ। ਪਿੱਛੇ ਜਿਹੇ ਮੈਂ ਮਹਾਰਾਸ਼ਟਰ ਭੇਜੇ ਆ ਇੱਕ ਕੁਆਂਟਲ ਮਟਰ, ਉਹ ਵੀ ਆਸ਼ਰਮ ਬਣ ਕੇ ਗਏ ਸੀ ਇੱਥੋਂ, ਡਰੰਮਾਂ 'ਚ ਪੈਕ ਕਰਕੇ ਸੀਲ ਕਰਕੇ ਸਟੇਸ਼ਨ 'ਤੇ ਭੇਜਤੇ ਸੀ ਅਤੇ ਟੀ ਟੀ ਨੂੰ ਪੈਸੇ ਦੇ ਕੇ ਹਜ਼ਾਰ ਕੁ ਰੁਪਈਆ ਉਹ ਉੱਥੋਂ ਅਗਾਂਹ ਸੇਵਾਦਾਰਾਂ ਨੇ ਲਾ ਲਏ ਸੀ।
ਅੱਛਾ ਜੀ। ਜੀ ਜੀ।
ਉੱਤੇ ਦੀ ਦੂਜੇ ਦਿਨ ਕਿੱਧਰੋਂ ਪਹੁੰਚੇ, ਉਹਨਾਂ ਨੇ ਖਾਧੇ, ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਸਾਨੂੰ ਡੇਢ ਕੁਆਂਟਲ ਭੇਜਣੇ ਸੀ, ਕਹਿੰਦੇ ਕੁਆਂਟਲ ਕਿਉਂ ਭੇਜੇ ਆ?
ਹੂੰ।
ਕਹਿੰਦੇ ਸਾਡੇ ਕੋਲ ਤਾਂ ਘੱਟ ਗਏ, ਕਹਿੰਦੇ ਲੋਕਾਂ ਨੇ ਕੁਆਂਟਲ ਵੀ ਘਟਾ, ਕੁਆਂਟਲ ਮਟਰ ਬਹੁਤ ਹੁੰਦੇ ਆ ਜੀ।
ਕੁਆਂਟਲ ਵੀ ਘਟਾਤਾ ਜੀ। ਜੀ, ਬਹੁਤ ਹੁੰਦੇ।
ਮੇਰੀ ਦਿਹਾੜੀ ਲੱਗ ਗਈ ਸੀ ਇੱਥੇ, ਮੇਰੇ ਕੋਲ ਮਤਲਬ ਆਪ ਹੀ ਤਿਆਰ ਕੀਤੇ ਸੀ, ਕੋਈ ਨਹੀਂ ਮਿਲਾਵਟ, ਕੁਛ ਨਹੀਂ ਉਹਦੇ ਵਿੱਚ ਪਾਉਂਦੇ ਸੀ, ਇਕੱਲਾ ਨੂਣ ਅਤੇ ਇੱਕ ਰਿਫਾਇੰਡ ਬਸ, ਕੋਈ ਮਿੱਠਾ ਸੋਡਾ, ਕੋਈ ਬੇਕਿੰਗ ਪਾਊਡਰ, ਕੁਛ ਨਹੀਂ ਅਸੀਂ ਇਹੋ ਜਿਹਾ ਕੋਈ ਜਿਹੜਾ ਬੱਚੇ ਨੂੰ ਨੁਕਸਾਨ ਕਰੇ, ਠੀਕ ਹੈ ਨੀ।
ਜੀ ਜੀ, ਬਿਲਕੁਲ।
ਕਿਉਂਕਿ ਸਭ ਤੋਂ ਵੱਡੀ ਤਾਂ ਸਿਹਤ ਜ਼ਰੂਰੀ ਹੈ ਬੱਚੇ ਲਈ, ਕਿ ਆਪਾਂ ਐਵੇਂ ਇਹਨਾਂ ਨੂੰ ਮਿੱਠਾ ਸੋਡਾ ਪਾ ਕੇ ਖਵਾਈ ਜਾਵਾਂਗੇ। ਦਾਲ ਸਬਜ਼ੀ ਵੀ ਬਣਾਉਣਾ ਵਾ, ਗਰਮ ਮਸਾਲਾ ਤੋਂ ਬਗੈਰ ਬਣਾਉਣੀ ਆ, ਸਿੰਪਲ।
ਸਿੰਪਲ ਸਾਦਾ ਫੁੱਲ। ਅੱਛਾ, ਤੇ ਕੰਟੀਨ ਬਾਰੇ ਜ਼ਰੂਰ ਦੱਸੋ। ਕੰਟੀਨ ਦੇ ਵਿੱਚ ਕਾਫੀ ਜਗ੍ਹਾ ਤੇ ਅ, ਜੋ Punjabi ਲਿਪੀ ਨਾਲ ਸੰਬੰਧਿਤ Punjabi ਭਾਸ਼ਾ, ਕਲਚਰ, ਵਿਰਸਾ, ਹਰ ਚੀਜ਼ ਇੱਥੇ ਦੇਖਣ ਨੂੰ ਮਿਲ ਰਹੀ ਹੈ।
ਵੀਰ ਜੀ ਮੈਨੂੰ ਵੀਹ ਸਾਲ ਹੋ ਗਏ ਇੱਥੇ, ਮੇਰੇ ਕੋਲ ਲੇਖਕ ਬੈਠਦੇ ਹੁੰਦੇ ਵੱਡੇ ਵੱਡੇ, ਚਲੋ ਨਾਂ ਤਾਂ ਮੈਂ ਕਾਹਨੂੰ ਲੈਣਾ, ਰਿਟਾਇਰ ਵੀ ਹੋ ਗਏ, ਕੁਛ ਆਉਂਦੇ ਵੀ ਰਹੇ ਮੇਰੇ ਕੋਲ, ਅਤੇ ਉਹਨਾਂ ਦੇ ਸੰਯੋਗ ਨਾਲ ਇਹ ਪਹਿਲੋਂ ਚਲੋ ਉਹਨਾਂ ਤੋਂ ਮੈਨੂੰ ਸਿੱਖਿਆ ਮਿਲੀ ਹੋਈ ਹੈ Punjabi ਨਾਲ, ਅਤੇ ਵੀ Punjabi ਆਪਾਂ ਜ਼ਰੂਰੀ ਆ, ਠੀਕ ਹੈ ਨੀ।
ਜੀ। ਬਿਲਕੁਲ। ਹੂੰ। ਬਿਲਕੁਲ।
ਜਗਦੇਵ ਸਿੰਘ ਜੱਸੋਵਾਲੀਏ, ਉਹਨਾਂ ਵਰਗੇ, ਗੁਰਭਜਨ ਗਿੱਲ ਵਰਗੇ, ਨਿਰਾਲੇ ਵਰਗੇ ਅਤੇ ਹੋਰ ਬੜੇ, ਮਤਲਬ ਕਈਆਂ ਦੇ ਨਾਂ ਨਹੀਂ ਯਾਦ ਮੇਰੇ ਹੈਗੇ।
ਜੀ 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 ਜੀ। ਯਾਨੀ ਕਿ Punjabi ਦੇ ਪਹਿਰੇਦਾਰਾਂ ਦੇ ਨਾਲ ਸੰਗਤ ਕੀਤੀ ਹੈ, ਉਸ ਦਾ ਅਸਰ ਹੈ ਜੀ ਇਹ।
ਪਹਿਰੇਦਾਰਾਂ ਦਾ ਉਹਦਾ ਅਸਰ ਹੁਣ ਤੱਕ ਚੱਲਦਾ ਜੀ।
ਜੀ।
ਅਤੇ ਉਦੋਂ ਬਾਅਦ ਲੋਕਡਾਊਨ ਦੇ ਬਾਅਦ ਵਿੱਚ ਬੱਚੇ ਆ ਗਏ ਮੇਰੇ ਕੋਲ, ਇਹੋ ਜਿਹੇ ਆਏ ਜਿਹੜੇ ਕਹਿੰਦੇ ਸੀ ਵੀ ਚਲੋ ਆਹ ਜਿਹੜੀਆਂ ਕੰਧਾਂ ਆਪਣੇ ਕੋਲ ਖਾਲੀ ਪਈਆਂ ਵੀ ਇਹਨਾਂ ਨੂੰ ਆਪਾਂ ਕੋਈ ਪੇਂਟਿੰਗ ਵਗੈਰਾ ਬਣਾਈਏ, ਕੁਝ ਹੋਰ ਬਣਾਈਏ।
ਹੂੰ ਹੂੰ।
ਜਿਵੇਂ ਬਟਾਲੀ ਸਾਹਿਬ ਹੋ ਗਏ, ਬਾਬਾ ਆਪਣੇ ਬਾਬਾ ਫਰੀਦ ਜੀ, ਪੈਂਤੀ ਅੱਖਰ ਨਹੀਂ ਕਿਸੇ ਨੂੰ ਯਾਦ ਹੈਗੇ, ਇੱਕ ਬਣਾਈ ਹੈ ਬਾਬਾ ਜੀ ਦੀ ਫੋਟੋ, ਉਹ ਹੈਗੀ ਆ ਕਿਵੇਂ ਆਪਾਂ ਮਾਂ ਪੁੱਤ ਨੂੰ ਪਾਲਦੀ ਉਵੇਂ ਕਣਕ ਪਾਲ, ਕਣਕ ਮਤਲਬ ਪਾਲਦਾ ਵਾ ਪੁੱਤਾਂ ਵਾਂਗੂ।
ਜੀ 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 ਜੀ। ਬਿਲਕੁਲ। ਅ, ਸੋ ਇੱਕ ਵਾਰ ਅ, ਜ਼ਰੂਰ ਦਿਖਾਓ ਵੀ ਕੁਝ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਦੇਖਣ ਵਾਲੀਆਂ ਵੀ ਨੇ ਜੀ।
ਚਾਹ ਬਣਾ ਲਓ ਪੰਦਰਾਂ। ਦੇਖੋ ਆਹ ਪੰਜ ਦਰਿਆ ਨਹੀਂ ਜੀ ਕਿਸੇ ਨੂੰ ਪਤਾ, ਸਭ ਤੋਂ ਜ਼ਰੂਰੀ ਪੰਜ ਦਰਿਆ,
ਜੀ। ਬਿਲਕੁਲ।
ਸਤਲੁਜ, ਬਿਆਸ, ਰਾਵੀ, ਚੀਨ ਅਤੇ ਜਿਹਲਮ।
ਜੀ ਜੀ ਜੀ
ਸਿੱਖ ਅੰਗਰੇਜ਼ੀ, ਲਿਖ ਅੰਗਰੇਜ਼ੀ, ਇਹ ਵੀ ਇੱਕ ਅਮੀਰੀ, ਪਰ ਨਾ ਭੁੱਲੀ ਜਿਉਣ ਜੋਗਿਆ ਊੜਾ ਆੜਾ ਈੜੀ।
ਜੀ ਜੀ ਜੀ
ਇਹ ਸਭ ਤੋਂ ਜ਼ਰੂਰੀ ਹੈ ਜੀ, Punjabi ਮਾਂ ਬੋਲੀ ਨੂੰ ਆਪਾਂ ਭੁੱਲੀ ਜਾਂਦੇ ਹਾਂ।
ਜੀ ਜੀ। ਬਿਲਕੁਲ
ਬੱਚਿਆਂ ਨੂੰ ਵੀ ਆਪਾਂ ਇਹੀ ਸਿੱਖਿਆ ਦਿੰਦੇ ਹਾਂ ਵੀ ਇਹ ਜ਼ਰੂਰੀ ਆ। ਮਹਿਫਲ ਮਿੱਤਰਾਂ ਦੀ ਅਤੇ ਮਹਿਫਲ ਲੱਗਦੀ ਆ ਉਹ ਬੈਠੇ ਆ ਟੋਲੇ ਬੰਨੀ, ਮਹਿਫਲ ਮਹਿਫਲ ਲੱਗੀ ਹੋਈ ਆ।
ਜੀ, ਮਹਿਫਲ ਲੱਗੀ ਹੋਈ ਹੈ। ਅੱਛਾ, ਅ, ਜੇ ਕਹੀਏ ਵਾਤਾਵਰਣ ਵੀ ਬਹੁਤ ਵਧੀਆ ਵੈ।
ਸਭ ਤੋਂ ਵੱਡੀ ਸੇਵਾ ਸਾਡੀ, ਸਭ ਤੋਂ ਵੱਡੀ ਸੇਵਾ ਪਾਣੀ ਦੀ। ਅਸੀਂ ਗਰਮੀਆਂ 'ਚ ਘੱਟੋ ਘੱਟ ਦੋ ਢਾਈ ਸੌ ਡੋਂਗਾ ਪਾਣੀ ਦਾ ਰੱਖੀਦਾ ਅਤੇ ਸੇਵਾ ਵੀ ਕਰੀਦੀ ਹੈ ਵਾਰੋ ਵਾਰੀ।
ਬਿਲਕੁਲ
ਸਵੇਰੇ ਆ ਕੇ ਮੈਂ ਇੱਕ ਘੰਟਾ ਇਹ ਸੇਵਾ ਨਿਭਾਉਂਦਾ, ਕਿਉਂਕਿ ਇਹ ਸਭ ਤੋਂ ਵੱਡੀ ਜ਼ਰੂਰੀ ਹੈ।
ਬਿਲਕੁਲ ਜੀ, ਨਿਭਾਉਂਦੇ ਹੋ ਜੀ।
ਇਨਸਾਨ ਨੇ ਤਾਂ ਮੰਗ ਕੇ ਚੀਜ਼ ਖਾ ਲੈਣੀ ਹੈ, ਪੀ ਕੇ, ਪਰ ਜਾਨਵਰਾਂ ਨੇ ਕਿੱਥੋਂ ਮੰਗਣਾ ਉਹਨਾਂ ਨੇ।
ਬਿਲਕੁਲ, ਮੰਗਣਾ ਨਹੀਂ ਉਹਨਾਂ ਨੇ। ਬਿਲਕੁਲ। ਅ, ਸੋ ਅ, ਜੇਕਰ ਦੇਖਿਆ ਜਾਵੇ ਤੇ ਕੁਝ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਕਿ ਲੋਕਾਂ ਨੂੰ ਸ਼ਾਇਦ ਪਤਾ ਵੀ ਨਹੀਂ ਹੋਣਗੀਆਂ, ਜਿਵੇਂ ਕਿ ਆਹ ਕਵਿਤਾ ਲਿਖੀ ਹੋਈ ਹੈ ਸ਼ਿਵ ਕੁਮਾਰ ਬਟਾਲਵੀ ਜੀ ਦੀ ਰੁੱਖਾਂ ਦੇ ਉੱਤੇ। ਰੁੱਖ ਬਹੁਤ ਜ਼ਰੂਰੀ ਹੈ। ਹਾਲਾਂਕਿ ਆਪਾਂ Punjab ਐਗਰੀਕਲਚਰ ਯੂਨੀਵਰਸਿਟੀ 'ਚ ਤੇ ਰੁੱਖ ਤਾਂ ਬੇਹੱਦ ਹੈ, ਪਰ ਲੁਧਿਆਣੇ ਦੇ ਵਿੱਚ ਹੋਰ ਬਹੁਤ ਘੱਟ ਹੈ ਜੀ।
ਰੁੱਖ ਹੁਣ ਤਾਂ ਇੱਕ ਤਾਂ ਬਹੁਤ ਲੱਗਿਆ, ਆਪਾਂ ਵੀ ਇੱਥੇ ਮਤਲਬ ਕੋਈ ਰੁੱਖ ਹੈ ਨਹੀਂ ਜਿਹੜਾ ਨਾ ਹੋਵੇ। ਸਭ ਤੋਂ ਵੱਡੀ ਨਿੰਮ ਆ, ਪਿੱਪਲ, ਜਿਹੜੇ ਆਕਸੀਜਨ ਸਭ ਤੋਂ ਵੱਧ ਦਿੰਦੇ ਆ।
ਹੂੰ, ਬਿਲਕੁਲ।
ਨਿੰਮਾਂ ਬਹੁਤ ਲੱਗੀਆਂ ਹੋਈਆਂ। ਹੁਣ ਮੈਂ ਬਕੈਣਾ ਲਵਾਈਆਂ ਸੀ ਚਾਰ ਪੰਜ, ਉਹ ਵੀ ਚਲੋ ਅਗਲੇ ਸਾਲ ਪਲ ਜਾਣਗੀਆਂ।
ਜੀ ਜੀ ਜੀ, ਬਿਲਕੁਲ।
ਜਾਮਣ, ਨਸੂੜਾ, ਮਤਲਬ ਤੂਤ, ਉਹ ਕਿਹੜਾ ਰੁੱਖ ਨਹੀਂ ਇੱਥੇ ਕਿਹੜਾ ਨਹੀਂ ਹੈ।
ਹੂੰ, ਤੂਤ ਦੇ ਰੁੱਖ ਤਾਂ ਦਿਖਣੇ ਹੀ ਬੰਦ ਹੋ ਗਏ ਜੀ।
ਆਹ ਦੇਖੋ ਤੂਤ ਦਾ ਸੰਗ ਆ ਜੀ, ਇੱਕ ਤੂਤ ਉਹ ਲਵਾਇਆ ਹੋਇਆ ਸਾਡਾ, ਉਹ ਤੁੰਨ ਆ।
ਜੀ ਜੀ
ਰੁੱਖ ਸਾਰੇ ਲਵਾਏ ਹੋਏ ਆ ਰੁੱਖ ਜੀ, ਇਹੀ ਕੋਈ ਗੱਲ ਨਹੀਂ। ਟਾਹਲੀ ਵੀ ਹੈ ਇੱਥੇ ਹੈਗੀ ਆ, ਅੰਬ ਵੀ ਹੈਗਾ।
ਬਿਲਕੁਲ ਜੀ, ਸ਼ੌਂਕ ਨਾਲ ਲਵਾਉਂਦੇ ਰਹਿੰਦੇ
ਇੱਕ ਮੈਨੂੰ ਇਹ ਕਿੱਕਰ ਦਾ ਬੂਟਾ ਨਹੀਂ ਮਿਲਿਆ ਕਿ ਕਿੱਕਰ ਦਾ ਮਿਲ ਜਾਵੇ ਉਹ ਸਭ ਤੋਂ ਬੈਸਟ ਆ ਜੀ, ਕਿਉਂਕਿ ਉਹਨੂੰ ਤਾਂ ਭੁੱਲੀ ਅੱਗੇ।
ਜੀ।
ਦੇਖੋ ਹੁਣ ਤਾਂ ਬ- ਲੋਕਾਂ ਦੇ ਦੰਦ ਖਰਾਬ ਹੋਈ, ਅੱਗੇ ਕਿੱਕਰ ਦੇ ਦਾਤਣ ਕਰ ਦਿੰਦੇ ਸੀ।
ਬਸ ਸਹੀ ਹੋ ਜਾਂਦਾ ਸੀ ਹੁੰਦਾ।
ਮੈਂ ਕਹਿੰਦਾ ਜੀ ਉਹਦਾ ਨਿੰਮ ਦੀ ਹੁਣ ਵੀ ਕਰਦੇ ਹਜੇ ਤੱਕ।
ਬਿਲਕੁਲ ਕਰਦੇ ਹੋ ਜੀ।
ਇਹ ਜ਼ਰੂਰੀ ਹੈ ਇਹ ਰੁੱਖ, ਕਿੱਕਰ ਦਾ ਸਭ ਤੋਂ ਬੈਸਟ ਦਾ ਦਾਤਣ ਸੀ ਉਹਦੀ।
ਜੀ, ਵਿਰਸਾ ਅੱਗੇ ਵਧਾਉਣਾ ਬਹੁਤ ਜ਼ਰੂਰੀ ਹੈ। ਤੁਸੀਂ ਇਸ ਚੀਜ਼ ਨੂੰ ਉਸ ਜਗ੍ਹਾ ਤੇ ਕਰ ਰਹੇ ਹੋ ਜਿੱਥੇ ਕਿ ਨੌਜਵਾਨ ਪੀੜ੍ਹੀ ਆਉਂਦੀ ਰਹਿੰਦੀ ਹੈ, ਔਰ ਵੀਹ ਸਾਲ ਇੱਕ ਲੰਬਾ ਸਮਾਂ ਹੈ। ਲੋਕ ਬਦਲਦੇ ਨੇ ਇੱਥੇ ਆ ਕੇ,
ਲੋਕ ਦੇਖੋ ਜਿਹੜੇ ਹੁਣ ਅਪਲਾਈ ਆ ਉਹ ਤਾਂ ਨਿਕਲ ਜਾਂਦੇ ਆਪਦੀ ਨੌਕਰੀ ਕਰਕੇ, ਪਰ ਬੱਚੇ ਆਪਾਂ ਨੂੰ ਹਜੇ ਵੀ ਯਾਦ ਕਰਦੇ ਆ ਜੀ, ਬਹੁਤ ਪੁਰਾਣੇ ਪੁਰਾਣੇ।
ਸਟੂਡੈਂਟਸ ਆ ਜੀ, ਯਾਨੀ ਕਿ ਛਾਪ ਰਹਿੰਦੀ ਹੈ Punjabi ਦੀ।
ਉਹ ਹਜੇ ਵੀ ਕਈ ਵਾਰੀ ਹੁਣ ਪ੍ਰਦੇਸ਼ ਗਏ ਹੋਏ ਆ, ਬੱਚੇ ਬਾਹਰ ਗਏ ਹੋਏ ਆ, ਪਰ ਉਹਨਾਂ ਨੇ ਇੱਥੇ ਕਦੋਂ ਆਉਣਾ Punjab 'ਚ ਮਿਲ ਕੇ ਜ਼ਰੂਰ ਜਾਣਾ ਮੈਨੂੰ।
ਹੂੰ, ਬਿਲਕੁਲ।
ਕਈ ਤਾਂ ਵੱਡੇ ਵੱਡੇ ਅਫਸਰ, ਇੱਕ ਦਿਨ ਫੌਜ ਦਾ ਕੋਈ ਵੱਡਾ ਅਫਸਰ ਸੀ, ਉਹਨਾਂ ਮੈਂ ਕਿਤੇ ਜਾਂਦਾ ਸੀ ਲੰਘਿਆ ਰਾਹ 'ਚ, ਉਹ ਮੈਨੂੰ ਕਿਤੇ ਉਹਨੇ ਪਛਾਣ ਲਿਆ।
ਜੀ
ਉਹ ਮੈਨੂੰ ਦਸ ਸਾਲਾਂ ਬਾਅਦ ਮਿਲਿਆ, ਮੈਨੂੰ ਉਹਨੇ ਹਾਕ ਮਾਰੀ, ਮੈਨੂੰ ਕਹਿੰਦਾ ਜਨਕ ਬਾਈ। ਮੈਂ ਕਿਹਾ ਜੀ ਕੌਣ? ਮੈਂ ਕਿਹਾ ਵੀ ਆਲੇ ਦੁਆਲੇ ਉਹਦੇ ਫੌਜ ਖੜ੍ਹੀ ਆ ਅਤੇ ਮੈਂ ਫੌਜ ਤੋਂ ਕੀ ਲੈਣਾ ਸੀ।
ਬਿਲਕੁਲ।
ਅਤੇ ਉਹਨੇ ਕਦੋਂ ਮੈਨੂੰ, ਮੈਂ ਸਕੂਟਰੀ ਐਕਟਿਵਾ ਮੋੜੀ, ਮੈਂ ਕੋਲ ਗਿਆ, ਕਹਿੰਦਾ ਮੈਨੂੰ ਭੁੱਲ ਗਿਆ।
ਜੀ।
ਭਾਜੀ ਆਲੇ ਦੁਆਲੇ ਉਹਦੇ ਫੌਜ ਖੜ੍ਹੀ, ਗਨਮੈਨ ਖੜ੍ਹੇ, ਉਹਨੇ ਮੈਨੂੰ ਜੱਫੀ ਪਾ ਲਈ ਘੁੱਟ ਕੇ। ਕਹਿੰਦੇ ਯਾਰ ਤੇਰੀ ਚਾਹ ਪੀ ਕੇ ਅਸੀਂ ਅਫਸਰ ਬਣ ਗਏ, ਹੁਣ ਤੂੰ ਸਾਨੂੰ ਹੀ ਭੁੱਲ ਗਿਆ।
ਹੂੰ, ਯਾਨੀ ਕਿ ਅ, ਲੋਕ ਕਿਤੇ ਨਾ ਕਿਤੇ ਉਹ ਛਾਪ ਰਹਿ ਜਾਂਦੀ ਹੈ, ਕਿਉਂਕਿ Punjabi ਭਾਸ਼ਾ ਜਦੋਂ ਲੋਕਾਂ ਨੂੰ ਮਿਲਦੀ ਹੈ, ਪੁਰਾਣਾ ਵਿਰਸਾ ਜਦੋਂ, ਕਿਉਂਕਿ ਅ, ਇਹ ਚਾਹ ਤਾਂ ਮਿਲਦੀ ਹੀ ਨਹੀਂ ਕਿਤੇ, ਜਿਹਨੇ ਤੁਹਾਡੇ ਕੋਲੋਂ ਪੀਤੀ ਉਹ ਯਾਦ ਰੱਖੇਗਾ।
ਬਸ ਇਹਦੇ ਵਿੱਚ ਦੇਖੋ ਵੀਰ ਜੀ, ਇਹਦੇ ਇਹ ਇਹਦੇ ਵਿੱਚ ਹੁੰਦੀ ਹੈ ਸਭ ਤੋਂ ਵੱਡੀ ਬੋਲਬਾਣੀ।
ਬਿਲਕੁਲ, ਵੱਡੀ ਗੱਲ ਹੈ।
ਜ਼ਬਾਨ ਆ, ਇਹਨੂੰ ਸਹੀ ਰੱਖੋਗੇ ਨਾ, ਬੰਦਾ ਆਪ ਹੀ ਭੁੱਲਦਾ ਨਹੀਂ।
ਸਹੀ ਗੱਲ, ਬਿਲਕੁਲ ਸਹੀ ਗੱਲ ਹੈ।
ਜੇ ਆਪਾਂ ਇਹੀ ਕੌੜਾ ਬੋਲਾਂਗੇ ਤਾਂ ਫਿਰ ਅਗਲੇ ਨੇ ਬਾਅਦ 'ਚ ਕਿਹਨੇ ਯਾਦ ਕਰਨਾ।
ਹੂੰ ਜੀ, ਬਿਲਕੁਲ।
ਸਭ ਤੋਂ ਵੱਡੀ ਜ਼ਬਾਨ। ਹੁਣ ਵੀ ਵੱਡੇ ਵੱਡੇ ਅਫਸਰ ਹੁੰਦੇ ਆ ਇੱਥੇ, ਕਲਾਕਾਰ ਮਲਕੀਤ ਰੋਣੀ ਆਇਆ ਹੁਣ ਪਿਛਲੇ ਹਫ਼ਤੇ ਚਾਹ ਪੀ ਗਿਆ, ਉਹ ਵੀ ਮੈਨੂੰ ਕੁਦਰਤੀ ਸਾਢੇ ਪੰਜ ਵਜੇ, ਮੈਨੂੰ ਸਾਢੇ ਕੁ ਚਾਰ ਵਜੇ ਯਾਦ ਇੱਥੋਂ ਆ ਗਏ, ਕਹਿੰਦੇ ਇਹ ਤਾਂ ਚਾਹ ਪੀਣੀ ਆ।
ਜੀ
ਮੈਂ ਕਿਹਾ ਜੀ ਮੈਂ ਬੰਦ ਕਰਨ ਲੱਗਿਆ ਸੀ, ਕਹਿੰਦੇ ਚਾਹ ਪਿਲਾ।
ਜੀ।
ਉਹ ਦੋ ਦੋ ਕੱਪ ਪੀ ਕੇ ਗਏ, ਇੱਥੇ ਬੈਠ ਗਏ।
ਜੀ, ਇੱਕ ਪੱਥਰ ਲੱਗਿਆ ਦੇਖਿਆ, ਲਾਹੌਰ ਲਿਖਿਆ ਹੋਇਆ ਉੱਤੇ, ਕੁਝ ਹੀ ਕਿਲੋਮੀਟਰ ਹੈ ਇੱਕ ਸੌ ਉਨਾਹਠ।
ਇਹ ਇੱਕ ਸੌ ਉਣਾਹਠ ਜੀ, ਇੱਥੋਂ ਅੰਮ੍ਰਿਤਸਰ ਵਿੱਚ ਜਿੱਦਾਂ ਤੁਹਾਨੂੰ ਲੱਗਦਾ ਉਹ ਦੂਰ ਵੀ ਡੇਢ ਸੌ ਅੰਬਰ, ਇੱਧਰ ਫਿਰੋਜ਼ਪੁਰ ਵਿੱਚ ਦੀ ਸ਼ੋਰਟਕੱਟ ਰਸਤਾ ਪੈਂਦਾ, ਉੱਧਰ ਦੀ ਇੱਕ ਸੌ ਉਣਾਹਠ।
ਹੂੰ ਜੀ
ਠੀਕ ਹੈ। ਇਹ ਅਸੀਂ ਤਾਂ ਲਾਇਆ ਵੀ ਸਾਡਾ ਪਾਕਿਸਤਾਨ ਨਾਲ ਕੋਈ ਵੈਰ ਨਹੀਂ,
ਬਿਲਕੁਲ।
ਇਹ Punjab ਅਤੇ ਇੰਡੀਆ ਆਪਣੇ ਪਾਕਿਸਤਾਨ ਇਕੱਠੇ ਸੀ, ਕਿਉਂਕਿ ਸਾਡੇ ਗੁਰੂ ਨਾਨਕ ਦੇਵ ਜੀ ਦਾ ਪਹਿਲੇ ਪਾਤਸ਼ਾਹ ਜੀ ਦਾ ਜਨਮ ਹੀ ਉੱਥੇ ਹੋਇਆ।
ਲਹਿੰਦੇ Punjab ਦੀ ਚੜ੍ਹਦੇ Punjab ਦੀ ਖਿੱਚ ਕਾਇਮ ਹੈ।
ਹਾਂ, ਕੋਈ ਆਪਣੇ ਲੋਕ ਬੈਠੇ ਆ ਉੱਧਰ, ਸੰਤਾਲੀ ਦੀ ਵੰਡ ਵੇਲੇ ਬਜ਼ੁਰਗ ਕਈ ਬੈਠੇ ਆ ਉੱਧਰ।
ਬਿਲਕੁਲ।
ਸਾਡੇ ਪਿੰਡ ਦੇ ਖੋਦ ਆ, ਤਿੰਨ ਚਾਰ ਬਜ਼ੁਰਗ ਬੈਠੇ ਜਿਹੜੇ ਉੱਧਰ ਬੈਠ ਕੇ ਵੀਡੀਓ ਪਾਉਂਦੇ ਆ
ਜੀ ਜੀ।
ਵੀ ਸਾਡਾ ਪਿੰਡ ਝੰਮਟ ਸੀ, ਇਹ ਵਾਲੀ ਬੈਂਸ ਕਦੋਂ ਲਾਗੇ ਸਾਗੇ ਪਿੰਡਾਂ ਦੇ ਨਾਂ ਲਿਆ। ਉਹ ਪੱਤਰਕਾਰ ਨੇ ਉਹਨੂੰ ਪੁੱਛਿਆ ਵੀ ਉਦੋਂ ਨਹਿਰ ਵੀ ਹੈਗੀ? ਕਹਿੰਦੇ ਜੀ ਨਹਿਰ ਨਹੀਂ ਸੀ ਉਦੋਂ। ਉਹ ਨਹਿਰ ਦੇ ਸੱਠ ਇਕਾਹਠ ਦੇ ਵਿੱਚ ਨਿਕਲੀ ਹੈ,
ਅੱਛਾ ਜੀ। ਜੀ,
ਨਹਿਰ ਤਾਂ ਹੈ ਨਹੀਂ ਸੀ ਉਸ ਟਾਈਮ 'ਤੇ, ਸੰਤਾਲੀ ਦੇ ਟਾਈਮ।
ਬਿਲਕੁਲ।
ਤਾਂ ਕਰਕੇ ਵੀ ਇਹ ਪਾਕਿਸਤਾਨ ਕੋਈ ਬੇਗਾਨਾ ਦੇਸ਼ ਨਹੀਂ, ਇਹ ਵੀ ਆਪਣਾ ਹੀ ਹੈ ਜੀ।
ਜੀ। ਅ, ਸੋ ਜ- ਅ, ਇੱਥੇ ਯੂਥ ਆਉਂਦਾ ਵੈ, ਬਾਕੀ ਲੋਕ ਆਉਂਦੇ ਨੇ, ਕੀ ਸੰਦੇਸ਼ਾ ਦਵੋਗੇ? ਕਿਉਂਕਿ ਇੱਕ ਤਾਂ ਹੋ ਗਿਆ ਆਪਣੇ Punjabi ਵਿਰਸੇ ਨਾਲ ਜੁੜਨਾ, ਦੂਸਰਾ ਪਸ਼ੂ ਪੰਛੀਆਂ ਦੇ ਨਾਲ ਮਨੁੱਖ ਦੀ ਸਾਂਝ ਵੀ ਇੱਥੇ ਅਨੋਖੀ ਦੇਖਣ ਨੂੰ ਮਿਲਦੀ ਹੈ, ਉਸ ਦੇ ਬਾਰੇ ਕੀ ਕਹੋਗੇ?
ਸਭ ਤੋਂ ਬੈਠੇ ਜੀ ਪੰਛੀਆਂ ਨਾਲ ਸਭ ਤੋਂ ਵੱਡਾ ਪਿਆਰ ਹੈ ਜੀ ਹਰ ਬੰਦੇ ਦਾ ਇੱਥੇ ਆ ਕੇ।
ਹੂੰ
ਕਦੋਂ ਮਟਰ ਆ ਕੇ ਪਲੇਟ 'ਚ ਅਸੀਂ ਮੂਹਰੇ ਰੱਖੀ ਦੇ ਆ, ਸਭ ਤੋਂ ਪਹਿਲਾਂ ਅਗਲੇ ਨੇ ਪੰਛੀ ਨੂੰ ਪਾਉਣੇ ਵੀ ਇਹਨਾਂ ਨੂੰ ਖਵਾਓ।
ਹੂੰ
ਜੇ ਮਾੜਾ ਉਹ ਕੁਰਸੀ ਤੋਂ ਵੀ ਪਰੇ ਹੋ ਜਾਂਦਾ, ਉਹ ਪੰਛੀ ਪਲੇਟ ਲੈ ਜਾਂਦੇ ਚੁੱਕ ਕੇ, ਪਰ ਉਹਨਾਂ ਨੇ ਦਸਾਂ ਮਿੰਟਾਂ 'ਚ ਹੀ ਖਾਲੀ ਕਰ ਦੇਣੀ ਆ,
ਖਾਲੀ ਕਰ ਦੇਣੀ। ਜੀ
ਕਿਉਂਕਿ ਇਹਨਾਂ ਨੂੰ ਚੀਜ਼ ਖਵਾਉਣੀ ਜ਼ਰੂਰੀ ਹੈ। ਇਹਨਾਂ ਨੇ ਕਿਹੜਾ ਮੰਗ ਕੇ ਖਾਣਾ, ਆਪਾਂ ਤਾਂ ਫਿਰ ਵੀ ਚੀਜ਼ ਮੰਗ ਕੇ ਖਾ ਲੈਣੀ ਹੈ।
ਬਿਲਕੁਲ। ਜੀ
ਮੇਰੇ ਕੋਲ ਸਤਨਾਜਾ ਪਿਆ, ਮੈਂ ਹਰ ਟਾਈਮ ਸਵੇਰੇ ਆ ਕੇ ਪਹਿਲੋਂ ਇਹਨਾਂ ਨੂੰ ਪਾਉਣਾ ਹੀ ਪਾਉਣਾ।
ਜੀ, ਯਾਨੀ ਕਿ ਅ, ਆ ਕੇ ਸਵੇਰੇ ਸੇਵਾ ਵੀ ਕਰਦੇ ਰਹਿੰਦੇ ਹੋ ਯਾਨੀ ਕਿ?
ਗਰਮੀ ਦੇ ਵਿੱਚ ਮੈਂ ਕਰਦਾ ਪੂਰੀ ਸੇਵਾ ਇਹਨਾਂ ਦੀ ਪੰਛੀਆਂ ਦੀ।
ਜੀ
ਪਹਿਲੋਂ ਦੋ ਢਾਈ ਸੌ ਡੋਂਗਾ ਕਦੋਂ ਰੱਖ ਕੇ ਪਾਣੀ ਦਾ, ਅਤੇ ਫਿਰ ਮੈਂ ਤੜਕੇ ਸਾਢੇ ਪੰਜ ਤੋਂ ਸਾਢੇ ਛੇ ਵਜੇ ਤੱਕ ਮੈਂ ਇਹ ਸੇਵਾ ਕਰਨੀ ਹੈ।
ਜੀ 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 ਬਿਲਕੁਲ
ਮਨ ਨੂੰ ਸ਼ਾਂਤੀ ਮਿਲਦੀ ਹੈ। ਮੈਂ ਆ ਕੇ ਮੈਂ ਦੁਕਾਨ ਨਹੀਂ ਦੇਖਣੀ, ਦੁਕਾਨ ਬੰਦੇ ਖੋਲ੍ਹ ਲੈਂਦੇ ਆ। ਮੈਂ ਆਪਦਾ ਡਰੰਮ ਕੈਣੀਆਂ ਰੱਖੀਆਂ ਹੁੰਦੀਆਂ, ਮੈਂ ਕੈਣੀਆਂ ਭਰ ਕੇ ਪਾਣੀ ਦੀਆਂ।
ਬਿਲਕੁਲ, ਪਹਿਲਾਂ ਸੇਵਾ ਕਰਨੀ। ਹੂੰ
ਆਹ ਜੰਗਲ ਆ ਸਾਰਾ ਬਾਗ, ਪੁਰਾਣਾ ਬਾਗ ਕਹਿੰਦੇ ਅੰਬਾਂ ਦਾ।
ਜੀ
ਇੱਧਰ ਮੋਰ ਬਹੁਤ ਆ ਜੀ, ਸੱਪ ਵੀ ਮੈਂ ਦੇਖੇ ਆ ਇਸ ਟਾਈਮ ਆ ਪਿਛਲੀ ਗਰਮੀਆਂ 'ਚ, ਕਿਉਂਕਿ ਪਾਣੀ ਉਹਨਾਂ ਨੂੰ ਮੈਂ ਪਾ ਕੇ ਆਉਣਾ ਹੀ ਆਉਣਾ ਜ਼ਰੂਰ ਆ ਬਾਗ 'ਚ।
ਜੀ। ਉਧਰ ਵੀ ਪਾ ਕੇ ਆਉਂਦੇ ਹੋ।
ਮੇਨ ਬਾਗ 'ਚ ਹੀ ਇੱਥੇ ਭਰ ਕੇ ਮੈਂ ਪੰਜ ਸੱਤ ਡੋਂਗੇ, ਮਤਲਬ ਆਹ ਏਰੀਆ ਸਾਰਾ ਮੈਂ ਕੱਢ ਦੇਣਾ ਬਾਗ 'ਚ ਸਵੇਰੇ ਸਵੇਰੇ।
ਬਿਲਕੁਲ। ਸੰਤੁਸ਼ਟੀ ਮਿਲਦੀ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ ਇਹਨਾਂ ਦੀ ਸੇਵਾ ਕਰਕੇ।
ਬਹੁਤ ਸੇਵਾ।
ਜੀ। ਸੋ ਬਿਲਕੁਲ ਗੱਲਬਾਤ ਕੀਤੀ ਹੈ ਔਰ ਬਹੁਤ ਅੱਛਾ ਲੱਗਿਆ ਫਿਰ। ਸੋ ਹੁਣ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾਵਾਂਗੇ Punjab ਦੀਆਂ ਮਸ਼ਹੂਰ ਮਟਰੀਆਂ, ਜਿਨ੍ਹਾਂ ਦਾ ਸਵਾਦ ਸਿਰਫ Punjab ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਹੈ। ਸੋ ਇਹ ਉਹ ਮਟਰੀਆਂ ਨੇ ਜੀ।
ਆਹ ਮਟਰ ਆ ਜੀ, ਲੈ ਹੁਣ ਆਪਾਂ ਪਾ ਕੇ ਦੇ ਲੈਣੇ ਜਾਨਵਰਾਂ ਨੂੰ।
ਜੀ। ਸੋ ਬਿਲਕੁਲ ਇੱਕ ਵਾਰ ਅ, ਜ਼ਰੂਰ ਦੇਖਾਂਗੇ ਅ, ਜੋ ਮ, ਪੰਛੀਆਂ ਨੂੰ ਵੀ ਕਹਿੰਦੇ ਅ, ਜੋ ਇਹ ਮਟਰੀਆਂ ਬਹੁਤ ਪਸੰਦ ਨੇ। ਸੋ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਅ, ਕਿ ਇਹ ਜੋ ਮਟਰੀਆਂ ਨੇ ਇਹ ਮਨੁੱਖਾਂ ਨੂੰ ਵੀ ਪਸੰਦ ਹੈ। ਇੱਥੇ ਸਟੂਡੈਂਟਸ ਆਉਂਦੇ ਨੇ, ਟੀਚਰਸ ਆਉਂਦੇ ਨੇ, ਬਹੁਤ ਖਾਂਦੇ ਨੇ ਔਰ ਨਾਲ ਨਾਲ ਪੰਛੀਆਂ ਦੇ ਨਾਲ ਸਾਂਝੀਆਂ ਕਰਦੇ ਨੇ। ਆ ਤੁਹਾਡੇ ਸਾਹਮਣੇ ਆ ਦੇਖ ਸਕਦੇ ਹੋ ਕਿ ਅ, ਜੋ ਇਹ ਮਟਰੀਆਂ ਨੇ ਪਾਈਆਂ ਵੈ ਔਰ ਕੁਝ ਹੀ ਸਮੇਂ ਦੇ ਵਿੱਚ ਇੱਥੇ ਅ, ਜੋ ਚਿੜੀਆਂ ਨੇ ਇੱਥੇ ਆ ਜਾਣਾ ਵੈ, ਪੰਛੀਆਂ ਨੇ ਇੱਥੇ ਆ ਜਾਣਾ ਵੈ ਔਰ ਅ, ਜੋ ਇਹਨਾਂ ਨੂੰ ਖਾਣਗੇ। ਸੋ ਬਿਲਕੁਲ ਇੱਕ ਵਾਰ ਗੱਲਬਾਤ ਵੀ ਕਰਦੇ ਹਾਂ। ਸੋ ਕੁਝ ਹੀ ਸਮੇਂ ਦੇ ਵਿੱਚ ਕਹਿੰਦੇ ਚਿੜੀਆਂ ਆਉਣਗੀਆਂ ਜੀ।
ਚਿੜੀਆਂ ਆਉਣਗੀਆਂ, ਤੁਹਾਡੇ ਸਾਹਮਣੇ ਆ ਬੈਠੇ ਆ ਉੱਪਰ।
ਜੀ, ਧਿਆਨ ਇੱਧਰ ਹੀ ਹੈ।
ਧਿਆਨ ਇੱਧਰ ਹੀ ਆ ਵੀ ਕਦੋਂ ਇਹ ਮਾੜਾ ਪਰੇ ਹੋਣਾ ਤੇ ਕਦੋਂ ਅਸੀਂ ਖਾਈਏ।
ਜੀ ਬਿਲਕੁਲ।
ਜੇ ਮੈਂ ਇਕੱਲਾ ਹੁੰਦਾ ਫਿਰ ਤਾਂ ਉਹਨਾਂ ਨੇ ਹੁਣ ਆ ਵੀ ਜਾਣਾ ਸੀ।
ਜੀ
ਇਸ ਟਾਈਮ ਤੁਸੀਂ ਨਾਲ ਖੜੇ ਹੋ ਮੇਰੇ।
ਬਿਲਕੁਲ। ਸੋ ਬਿਲਕੁਲ ਅ, ਇਹ ਚੀਜ਼ ਹੈ ਜਿਹੜੀ ਮਨੁੱਖ ਤੇ ਕੁਦਰਤ ਦੀ ਸਾਂਝ ਨੂੰ ਵੀ ਦਰਸਾਉਂਦੀ ਹੈ।
ਜੇ ਇਕੱਲਾ। ਹਾਂਜੀ, ਦੱਸੋ ਹੁੰਦੀ ਆ, ਕਿਉਂਕਿ ਇਹ ਜ਼ਰੂਰੀ ਆ ਆਪਣੇ ਲਈ। ਚਲੋ ਬੱਚੇ ਵੀ ਜ਼ਰੂਰੀ ਆ, ਬੱਚੇ ਪੜ੍ਹ ਲਿਖ ਕੇ ਅਫਸਰ ਬਣਦੇ, ਇਹ ਵੀ ਜ਼ਰੂਰੀ ਆ ਆਪਣੇ ਲਈ।
ਜੀ
ਅਤੇ ਸਭ ਤੋਂ ਵੱਡੀ ਸੇਵਾ ਪਰ ਇਹਨਾਂ ਦੀ ਹੈ ਜੀ, ਕਿਉਂਕਿ ਬੱਚਿਆਂ ਨੇ ਵੀ ਚੀਜ਼ ਮੰਗ ਕੇ ਖਾਣੀ, ਪਰ ਇਹਨਾਂ ਨੇ ਕਿੱਥੋਂ ਮੰਗਣਾ?
ਬਿਲਕੁਲ। ਜੀ
ਠੀਕ ਹੈ ਨੀ, ਇਹਨਾਂ ਨੇ ਕਿੱਥੋਂ ਮੰਗਣਾ? ਇਹਨਾਂ ਨੇ ਤਾਂ ਆਪਣ
ਜੀ। ਅ, ਸੋ ਵਿਦੇਸ਼ਾਂ ਤੋਂ ਵੀ ਆਰਡਰ ਆਉਂਦੇ ਰਹਿੰਦੇ ਨੇ, ਵਿਦੇਸ਼ਾਂ ਤੋਂ ਵੀ ਲੋਕ ਇੱਥੇ ਆਉਂਦੇ ਰਹਿੰਦੇ ਨੇ ਫਿਰ?
ਬੱਚੇ ਕਈ ਹੈਗੇ ਆ ਜਿਹੜੇ ਹੁਣ ਆਉਂਦੇ ਆ, ਅੰਕਲ ਜੀ ਸਾਨੂੰ ਮਟਰ ਚਾਹੀਦੀ ਆ, ਅਸੀਂ ਲੈ ਕੇ ਜਾਣੇ ਆ ਬਾਹਰ, ਪਰ ਲੈ ਕੇ ਜਾਂਦੇ ਆ ਇੱਥੋਂ ਬਣਾ ਕੇ।
ਉਹ ਫਿਰ ਤੁਸੀਂ ਆਰਡਰ ਤੇ ਹੀ ਤਿਆਰ ਕਰ ਦਿੰਦੇ ਹੋ ਜਦੀ ਤਾਜ਼ਾ ਤਾਜ਼ਾ?
ਔਡਰ 'ਤੇ, ਮਤਲਬ ਔਡਰ 'ਤੇ ਤਿਆਰ ਕਰਨੇ ਉਹਨਾਂ ਨੂੰ।
ਬਿਲਕੁਲ।
ਹੁਣ ਡੀ ਐਮ ਸੀ ਨਾ ਸਵੇਰੇ ਸਵੇਰੇ ਲੰਗਰ ਲਾਉਂਦੇ ਹੁੰਦੇ ਆ ਜਿਹੜੇ ਵੱਡੇ ਲੋਕ, ਉਹ ਵੀ ਇੱਥੋਂ ਔਡਰ ਹੋ ਜਾਂਦਾ ਜੀ ਮਟਰੀ।
ਹੂੰ। ਮਟਰੀ ਤੁਹਾਡੇ ਕੋਲ ਲੈ ਕੇ
ਇੱਥੇ ਇੱਕ ਇੱਥੇ ਮੰਦਰ ਆ ਆਹ ਚੰਦਨ ਨਗਰ, ਉੱਥੇ ਲੰਗਰ ਲੱਗਦਾ, ਉਹਨਾਂ ਨੇ ਮੈਨੂੰ ਫੋਨ ਕਰਕੇ ਕਹਿਣਾ ਵੀ ਬਾਈ ਜੀ ਸਾਨੂੰ ਮਟਰ ਚਾਹੀਦੇ ਆ, ਅਸੀਂ ਇੰਨੀ ਤਰੀਕ ਨੂੰ ਲੰਗਰ ਲਾਉਣਾ। ਮੈਂ ਕਿਹਾ ਵੀ ਕੋਈ ਨਹੀਂ, ਤਿਆਰ ਕਰ ਦਿੰਦੇ।
ਜੀ
ਠੀਕ ਹੈ ਨੀ। ਮੈਂ ਕਿਹਾ ਸਾਨੂੰ ਦੱਸੋ ਛੁੱਟੀ ਵਾਲੇ ਦਿਨ, ਕਿਉਂਕਿ ਜੇ ਛੁੱਟੀ ਵਾਲੇ ਦਿਨ ਨਾਲੇ ਭੋਰਾ ਵੱਧ ਮ ਵਧੀਆ ਬਣ ਜਾਂਦੇ ਆ, ਕਾਹਲੀ ਨਹੀਂ ਹੁੰਦੀ, ਆਰਾਮ ਨਾਲ ਬਣਾਈ ਦੇ।
ਜੀ। ਸਮਾਂ ਮਿਲ ਜਾਂਦਾ।
ਸਮਾਂ ਸਮਾਂ ਹੁੰਦਾ ਸਾਡੇ ਕੋਲ, ਮੇਨ ਗੱਲ ਇਹ 'ਚ ਸਮਾਂ ਚਾਹੀਦਾ, ਮਟਰਾਂ ਨੂੰ ਨਾ ਸਮਾਂ ਚਾਹੀਦਾ।
ਬਿਲਕੁਲ। ਜੀ ਜੀ। ਸੋ ਬਹੁਤ ਬਹੁਤ ਅ, ਸ਼ੁਕਰੀਆ ਜੋ ਸਮਾਂ ਦੇਣ ਦੇ ਲਈ ਔਰ ਅ, ਜੋ ਕੁਦਰਤ ਨਾਲ, ਵਿਰਸੇ ਨਾਲ, ਪੰਜਾਬੀਅਤ ਨਾਲ ਲੋਕਾਂ ਨੂੰ ਜੋੜ ਕੇ ਰੱਖਣ ਦੇ ਲਈ। ਸੋ ਬਿਲਕੁਲ ਅ, ਜੋ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਇੱਕ ਵਾਰ ਦੇਖ ਸਕਦੇ ਹੋ ਕਿ ਮਟਰੀਆਂ ਪਾਈਆਂ ਸੀ ਔਰ ਚਿੜੀਆਂ ਵਾ ਉਹਨਾਂ ਨੂੰ ਖਾ ਰਹੀਆਂ ਨੇ, ਖਾਂਦੀਆਂ ਨੇ, ਲੈ ਕੇ ਚਲ ਜਾਂਦੀਆਂ ਨੇ, ਬੈਠ ਕੇ ਖਾਂਦੀਆਂ ਨੇ ਔਰ ਅ, ਬਹੁਤ ਹੀ ਅ, ਜੋ ਮਹਿਫਿਲ ਹੈ ਇੱਥੇ ਖੂਬਸੂਰਤ ਤਰੀਕੇ ਦੇ ਨਾਲ ਲੱਗੀ ਹੋਈ ਹੈ। ਅ, ਜੋ ਇੱਥੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸਟੂਡੈਂਟਸ ਵੀ ਆਉਂਦੇ ਨੇ, ਟੀਚਰਸ ਵੀ ਆਉਂਦੇ ਨੇ, ਲੋਕ ਆਉਂਦੇ ਨੇ ਔਰ ਇੱਥੇ ਅ, ਜੋ ਕਿ ਆ ਕੇ ਸਵਾਦ ਲੈਂਦੇ ਨੇ ਚਾਹ ਦਾ, ਮੱਠੀਆਂ ਦਾ। ਔਰ ਦੇਖ ਸਕਦੇ ਹੋ ਕਿ ਚਿੜੀਆਂ ਵੈ ਜੋ ਕਿ ਮਠਰੀਆਂ ਖਾਣ ਦੇ ਲਈ ਇੱਥੇ ਆਉਂਦੀਆਂ ਨੇ। ਜਿਵੇਂ ਹੀ ਥੋੜ੍ਹੀ ਜਗ੍ਹਾ ਮਿਲੀ ਔਰ ਜਿਵੇਂ ਹੀ ਉਹਨਾਂ ਨੇ ਦੇਖਿਆ ਤੇ ਉਹ ਉੱਡ ਜਾਂਦੀਆਂ ਨੇ। ਸੋ ਬਿਲਕੁਲ ਅ, ਜੋ ਵੱਡੀ ਗਿਣਤੀ ਦੇ ਵਿੱਚ ਸਟੂਡੈਂਟਸ ਇੱਥੇ ਆਉਂਦੇ ਨੇ ਔਰ ਪੰਜਾਬੀਅਤ ਦੇ ਨਾਲ ਜੁੜਦੇ ਨੇ। Punjabi ਭਾਸ਼ਾ ਦੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰਤ ਹੈ, ਕਿਉਂਕਿ ਅ, ਜੋ ਲੋਕ ਹੈ ਕਿਤੇ ਨਾ ਕਿਤੇ ਵਿਰਸੇ ਤੋਂ ਅ, ਜੋ ਜੋ ਵਿਛੜਦੇ ਜਾ ਰਹੇ ਨੇ, ਇਸ ਥਾਂ ਤੇ ਆਉਂਦੇ ਨੇ, ਵਿਰਸੇ ਨਾਲ ਜੁੜਦੇ ਨੇ, ਕੁਦਰਤ ਦੇ ਨਾਲ ਜੁੜਦੇ ਨੇ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।